ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਭੁੱਲੀ ਭਟਕੀ ਲੁਕਾਈ ਨੂੰ ਸੱਚ ਦਾ ਰਾਹ ਵਿਖਾਇਆ। ਸੱਤਰ ਸਾਲ ਪੰਜ ਕੁ ਮਹੀਨੇ ਸਰੀਰਕ ਆਯੂ ਬਤੀਤ ਕਰਨ ਤੋਂ ਬਾਅਦ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੋਤੀ ਜੋਤ ਸਮਾ ਜਾਂਦੇ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਜੋਤੀ ਜੋਤ ਦੇ ਸੰਬੰਧ ਵਿੱਚ ਆਪਾਂ ਕੁਝ ਸਿੱਖਣ ਤੇ ਵਿਚਾਰਨ ਦਾ ਯਤਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਸਾਹਿਬ ਮਹਾਰਾਜ ਜਿਨ੍ਹਾਂ ਨੇ ਭੁੱਲੀ ਭਟਕੀ ਲੁਕਾਈ ਨੂੰ ਸੱਚ ਦਾ ਰਾਹ ਵਿਖਾਇਆ, ਦੁਨੀਆ ਦੇ ਕੋਨੇ-ਕੋਨੇ ਵਿੱਚ ਜਾ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸੱਚ ਦਾ ਪ੍ਰਕਾਸ਼ ਕੀਤਾ ਸੀ। ਭਾਈ ਗੁਰਦਾਸ ਸਾਹਿਬ ਕਹਿੰਦੇ ਨੇ, ਬਾਬੇ ਤਾਰੇ ਚਾਰ ਚੱਕ ਨੌ ਖੰਡ ਪ੍ਰਿਥਮੀ ਸੱਚਾ ਢੋਆ, ਗੁਰਮੁਖ ਕਲ ਵਿੱਚ ਪ੍ਰਗਟ ਹੋਆ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਨੌ ਖੰਡਾਂ ਦੇ ਵਿੱਚ ਚੌਵੇਂ ਹੀ ਦਿਸ਼ਾਵਾਂ ਦੇ ਵਿੱਚ ਜਾ ਕੇ ਭੁੱਲੀ ਭਟਕੀ ਲੁਕਾਈ ਨੂੰ ਇੱਕ ਨਵਾਂ ਰਾਹ ਜਿਹੜਾ ਉਹ ਵਿਖਾਇਆ ਸੀ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਸੰਸਾਰ ਤੇ ਆਣ ਕੇ ਸਤਨਾਮ ਦਾ ਉਪਦੇਸ਼ ਦੇ ਕੇ ਸੰਸਾਰ ਦੇ ਲੋਕਾਂ ਨੂੰ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੋੜਿਆ ਸੀ। ਭਾਈ ਗੁਰਦਾਸ ਸਾਹਿਬ ਜੀ ਲਿਖਦੇ ਆ, ਉਹ ਕਹਿੰਦੇ, ਸਤਨਾਮ ਪੜ ਮੰਤਰ ਸੁਣਾਇਆ, ਕਲ ਤਾਰਨ ਗੁਰੂ ਨਾਨਕ ਆਇਆ। ਦੁਨੀਆ ਦੇ ਜਿਹੜੇ ਬਾਕੀ ਰਹਿਬਰ ਅਵਤਾਰ ਤੇ ਪੈਗੰਬਰ ਹੋਏ, ਉਹਨਾਂ ਨੇ ਇੰਨਾ ਵੱਡਾ ਸਫ਼ਰ ਜਿਹੜਾ ਉਹ ਤੈਅ ਨਹੀਂ ਕੀਤਾ, ਇੰਨਾ ਲੰਮਾ ਪੰਧ ਤੈਅ ਨਹੀਂ ਕੀਤਾ ਜਿੰਨਾ ਲੰਮਾ ਪੰਧ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਤੈਅ ਕੀਤਾ। ਹਜ਼ਰਤ ਮੁਹੰਮਦ ਸਾਹਿਬ ਦੀ ਗੱਲ ਕਰੀਏ ਤੇ ਉਹ ਮੱਕੇ ਤੋਂ ਮਦੀਨੇ ਤੇ ਮਦੀਨੇ ਤੋਂ ਫਿਰ ਮੱਕੇ ਤੱਕ ਹੀ ਗਏ। ਇਹ ਇਹਦੇ ਤੋਂ ਦੂਰ ਹੋਰ ਕਿਤੇ ਵੀ ਜਿਹੜਾ ਉਹ ਪ੍ਰਚਾਰ ਕਰਨ ਵਾਸਤੇ ਨਹੀਂ ਗਏ। ਜੇਕਰ ਮਹਾਤਮਾ ਬੁੱਧ ਦੀ ਗੱਲ ਕਰੀਏ ਤੇ ਮਹਾਤਮਾ ਬੁੱਧ ਵੀ ਜਿਹੜੇ ਸਨ ਉਹ ਯੂਪੀ ਤੋਂ ਬਾਹਰ ਕਿਧਰੇ ਵੀ ਨਹੀਂ ਜਾ ਸਕੇ। ਇਸੇ ਤਰ੍ਹਾਂ ਦੇ ਨਾਲ ਹੀ ਜਿਹੜਾ ਵਾ ਸ਼੍ਰੀ ਕ੍ਰਿਸ਼ਨ ਦਵਾਰਕਾ ਤੋਂ ਬਾਹਰ ਦੂਰ ਦੁਰਾਡੇ ਜਿਹੜਾ ਸੀ ਉਹ ਸੱਚ ਦਾ ਪ੍ਰਚਾਰ ਕਰਨ ਨਹੀਂ ਗਏ। ਕੇਵਲ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਸਨ ਜਿਨ੍ਹਾਂ ਨੇ ਆਪਣੇ ਤਨ ਦੇ ਉੱਪਰ ਭਗਵੇਂ ਰੰਗ ਦੇ ਕੱਪੜੇ ਪਾ ਲਏ ਔਰ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਲੰਮੀਆਂ ਯਾਤਰਾਵਾਂ ਕਰਨ ਵਾਸਤੇ ਗਏ, ਜਿਹਨੂੰ ਆਪਾਂ ਇਤਿਹਾਸ ਵਿੱਚ ਉਦਾਸੀਆਂ ਕਹਿੰਦੇ ਹਾਂ। ਪਹਿਲੀ ਉਦਾਸੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਪੂਰਬ ਵਾਲੇ ਪਾਸੇ ਥਾਣੀ ਕੀਤੀ ਔਰ ਪੂਰਬ ਦੇ ਜਿੰਨੇ ਸਨਾਤਨ ਧਰਮ ਦੇ ਤੀਰਥ ਸਥਾਨ ਸੀ ਉਹਨਾਂ ਤੋਂ ਹੁੰਦੇ ਹੋਏ ਦੱਖਣ ਥਾਣੀ ਵਾਪਸ ਮਹਾਰਾਜ ਜਿਹੜੇ ਆ ਉਹ ਪੰਜਾਬ ਦੇ ਵਿੱਚ ਆਉਂਦੇ ਆ ਤੇ ਇਹ ਯਾਤਰਾ ਉਹਨਾਂ ਨੇ ਸਵਾ ਅੱਠ ਸਾਲ ਦੇ ਕਰੀਬ ਕੀਤੀ ਸੀ। ਇਸੇ ਤਰ੍ਹਾਂ ਦੇ ਨਾਲ ਦੂਸਰੀ ਉਦਾਸੀ ਗੁਰੂ ਨਾਨਕ ਸਾਹਿਬ ਨੇ ਉੱਤਰ ਵਾਲੇ ਪਾਸੇ ਨੂੰ ਕੀਤੀ, ਜਿੱਥੇ ਸਿੱਧਾਂ ਜੋਗੀਆਂ ਦੇ ਨਾਲ ਚਰਚਾ ਹੋਈ। ਤੀਸਰੀ ਉਦਾਸੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਪੱਛਮ ਵਾਲੇ ਪਾਸੇ ਨੂੰ ਕੀਤੀ ਸੀ, ਜਿੱਥੇ ਉਸ ਵੇਲੇ ਇਸਲਾਮ ਧਰਮ ਦੇ ਕੇਂਦਰੀ ਸਥਾਨ ਸੀ। ਪਰ ਜਿੱਥੇ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਗਏ, ਉਹ ਲੋਕ ਗੁਰੂ ਬਾਬੇ ਦੇ ਚਰਨਾਂ ਦੇ ਉੱਪਰ ਝੁਕ ਗਏ। ਭਾਈ ਗੁਰਦਾਸ ਸਾਹਿਬ ਕਹਿੰਦੇ, ਗੜ੍ਹ ਬਗਦਾਦ ਨਿਵਾਏ ਕੈ ਮੱਕਾ ਮਦੀਨਾ ਸਭੇ ਨਿਵਾਇਆ। ਜੇਕਰ ਬਗਦਾਦ ਜਿੱਥੇ ਇਸਲਾਮ ਦਾ ਗੜ੍ਹ ਸੀ ਉਹ ਵੀ ਗੁਰੂ ਨਾਨਕ ਸਾਹਿਬ ਦੇ ਚਰਨਾਂ ਤੇ ਝੁਕੇ, ਜਿਹੜਾ ਮੱਕਾ ਇਸਲਾਮ ਧਰਮ ਦਾ ਕੇਂਦਰੀ ਸਥਾਨ ਸੀ ਉਹ ਵੀ ਗੁਰੂ ਨਾਨਕ ਸਾਹਿਬ ਦੇ ਚਰਨਾਂ ਤੇ ਝੁਕੇ। ਇਸੇ ਤਰ੍ਹਾਂ ਦੇ ਨਾਲ ਜਿਹੜੇ ਸਿੱਧ ਤੇ ਜੋਗੀ ਲੋਕ ਸਨ ਉਹ ਵੀ ਆਪਣੀ ਜ਼ੁਬਾਨ ਤੋਂ ਇਹ ਗੱਲ ਕਹਿੰਦੇ ਸੀ, ਸਿੱਧ ਬੋਲਣ ਸ਼ੁਭ ਬਚਨ, ਧੰਨ ਨਾਨਕ ਤੇਰੀ ਵੱਡੀ ਕਮਾਈ। ਉਹ ਵੀ ਗੁਰੂ ਨਾਨਕ ਸਾਹਿਬ ਦੇ ਚਰਨਾਂ ਦੇ ਉੱਪਰ ਝੁਕੇ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀਆਂ ਲੰਮੀਆਂ ਯਾਤਰਾਵਾਂ ਨੂੰ ਭਾਵੇਂ ਕਲਮਬੰਦ ਨਹੀਂ ਕੀਤਾ ਜਾ ਸਕਦਾ, ਪਰ ਫਿਰ ਵੀ ਵਿਦਵਾਨ ਸੱਜਣ ਲਿਖਦੇ ਹੈ ਕਿ ਗੁਰੂ ਬਾਬੇ ਨੇ ਪੰਤਾਲੀ ਹਜ਼ਾਰ ਕਿਲੋਮੀਟਰ ਦਾ ਲੰਮਾ ਪੰਧ ਜਿਹੜਾ ਉਹ ਤੈਅ ਕੀਤਾ ਸੀ।
ਇੰਨਾ ਲੰਮਾ ਸਫ਼ਰ ਜਿਹੜਾ ਵਾ ਹੋਰ ਕਿਸੇ ਅਵਤਾਰ ਪੈਗੰਬਰ ਨੇ ਨਹੀਂ ਸੀ ਕੀਤਾ। ਫਿਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇਦਾਂ ਕਰਕੇ ਦੁਨੀਆ ਨੂੰ ਇੱਕ ਨਿਵੇਕਲਾ ਰਾਹ ਜਿਹੜਾ ਉਹ ਵਿਖਾਇਆ ਸੀ। ਇਹਨਾਂ ਤਿੰਨ ਲੰਮੀਆਂ ਯਾਤਰਾਵਾਂ ਤੋਂ ਇਲਾਵਾ ਗੁਰੂ ਨਾਨਕ ਸਾਹਿਬ ਨੇ ਨਿੱਕੀਆਂ ਨਿੱਕੀਆਂ ਪ੍ਰਚਾਰ ਫੇਰੀਆਂ ਵੀ ਕੀਤੀਆਂ ਸੀ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇਸ ਸੰਸਾਰ ਦੇ ਵਿੱਚ ਆਣ ਕੇ ਜਿਹੜੇ ਜਾਤ ਪਾਤ ਦੇ ਰੌਲੇ ਸੀ, ਵਿਤਕਰੇ ਸੀ, ਉਹਨਾਂ ਨੂੰ ਖਤਮ ਕੀਤਾ ਔਰ ਕੇਵਲ ਤੇ ਕੇਵਲ ਸੱਚ ਨਾਮ ਦੀ ਗੱਲ ਜਿਹੜੀ ਸੰਸਾਰ ਤੇ ਕੀਤੀ ਸੀ। ਗੁਰੂ ਨਾਨਕ ਸਾਹਿਬ ਮਹਾਰਾਜ ਦਾ ਇਹ ਨਿਵੇਕਲਾ ਸਿਧਾਂਤ ਹੈ ਵੀ ਕਿਰਤ ਕਰੋ, ਵੰਡ ਛਕੋ, ਨਾਮ ਜਪੋ, ਕਿ ਆਪਣੇ ਹੱਥਾਂ ਦੇ ਨਾਲ ਕਿਰਤ ਵੀ ਕਰਨੀ ਹੈ, ਅਕਾਲ ਪੁਰਖ ਵਾਹਿਗੁਰੂ ਨੂੰ ਚੇਤੇ ਵੀ ਕਰਨਾ ਹੈ ਤੇ ਸਰਬੱਤ ਦਾ ਭਲਾ ਵੀ ਜਿਹੜਾ ਉਹ ਮੰਗਣਾ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਆਪਣੇ ਜੀਵਨ ਦੇ ਅੰਤਲੇ ਅਠਾਰਾਂ ਸਾਲ ਜਿਹੜੇ ਸੀ ਉਹ ਕਰਤਾਰਪੁਰ ਸਾਹਿਬ ਦੀ ਧਰਤੀ ਦੇ ਉੱਪਰ ਬਤੀਤ ਕੀਤੇ। ਭਾਈ ਗੁਰਦਾਸ ਸਾਹਿਬ ਕਹਿੰਦੇ, ਬਾਬਾ ਆਇਆ ਕਰਤਾਰਪੁਰ, ਭੇਖ ਉਦਾਸੀ ਸਗਲ ਉਤਾਰਾ, ਪਹਿਰ ਸੰਸਾਰੀ ਕੱਪੜੇ ਮੰਜੀ ਬੈਠ ਕੀਆ ਅਵਤਾਰਾ। ਕਿ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਜਿਹੜੇ ਉਦਾਸੀਆਂ ਵਾਲੇ ਕੱਪੜੇ ਪਾਏ ਸੀ ਉਹ ਲਾਹ ਦਿੱਤੇ ਤੇ ਸੰਸਾਰੀਆਂ ਵਾਲੇ ਕੱਪੜੇ ਜਿਹੜੇ ਆਪਣੇ ਤਨ ਤੇ ਧਾਰਨ ਕਰ ਲਏ। ਹੁਣ ਇੱਕ ਗੱਲ ਬੜੀ ਕਾਬਲੇ ਗੌਰ ਹੈ ਕਿ ਦੁਨੀਆ ਦੇ ਲੋਕ ਕੀ ਕਰਦੇ ਹੈ, ਭਰ ਜਵਾਨੀ ਦੇ ਵਿੱਚ ਆਪਣੇ ਘਰ ਦੀ ਕਮਾਈ ਕਰਦੇ ਆ, ਆਪਣੇ ਘਰ ਦਾ ਕੰਮ ਕਰਦੇ ਆ, ਤੇ ਜਦੋਂ ਉਹਨਾਂ ਨੂੰ ਪਤਾ ਲੱਗਦਾ ਵੀ ਹੁਣ ਸਰੀਰ ਜਿਹੜਾ ਵਾ ਉਹ ਬਜ਼ੁਰਗ ਹੋ ਗਿਆ ਹੈ, ਫਿਰ ਉਹ ਧਰਮ ਵਾਲਾ ਪਹਿਰਾਵਾ ਪਾ ਲੈਂਦੇ ਆ। ਜਿਹੜੇ ਪੁਰਾਤਨ ਲੋਕ ਸੀ ਉਹ ਭਗਵੇਂ ਰੰਗ ਦੇ ਕੱਪੜੇ ਪਾ ਲੈ ਪਾ ਲੈਂਦੇ ਸੀ। ਅੱਜ ਕੱਲ੍ਹ ਦੇ ਲੋਕ ਵੀ ਜਿਹੜੇ ਉਹ ਧਰਮ ਦਾ ਬਾਣਾ ਪਾ ਕੇ ਤੇ ਇੱਦਾਂ ਕਰਕੇ ਆਪਣਾ ਜੀਵਨ ਬਸਰ ਕਰਦੇ ਆ ਵੀ ਬਥੇਰੀ ਕਮਾਈ ਕਰ ਲਈ ਹੈ, ਹੁਣ ਆਪਾਂ ਜਿਹੜਾ ਧਰਮੀ ਬਣ ਕੇ ਜ਼ਿੰਦਗੀ ਨੂੰ ਜਿਉਣਾ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਬਿਲਕੁਲ ਇਹਦੇ ਉਲਟ ਕੀਤਾ। ਭਰ ਜਵਾਨੀ ਦੇ ਵਿੱਚ ਲੋਕਾਂ ਨੂੰ ਸੱਚ ਦਾ ਉਪਦੇਸ਼ ਦਿੰਦੇ ਰਹੇ ਔਰ ਉਦੋਂ ਜਿਹੜੇ ਸੀ ਭਗਵੇਂ ਰੰਗ ਦੇ ਕੱਪੜੇ ਆਪਣੇ ਤਨ ਤੇ ਪਾਏ, ਤੇ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਆਣ ਕੇ ਟਿਕੇ, ਉਦੋਂ ਉਹਨਾਂ ਨੇ ਧਰਮੀ ਜਿਹੜੇ ਪਹਿਰਾਵਾ ਸੀ, ਜਿਹੜੇ ਕੱਪੜੇ ਸੀ, ਭਗਵੇਂ ਰੰਗ ਦੇ ਜਿਹੜੇ ਕੱਪੜੇ ਸੀ, ਜਾਂ ਜਿਹੜੇ ਜਦੋਂ ਇਸਲਾਮ ਧਰਮ ਦੇ ਕੇਂਦਰੀ ਸਥਾਨ ਵਾਲੇ ਪਾਸੇ ਨੂੰ ਗਏ ਸੀ ਉਹ ਨੀਲਧਾਰੀ ਬਸਤਰ ਸੀ, ਉਹ ਲਾਹ ਦਿੱਤੇ ਤੇ ਸੰਸਾਰੀਆਂ ਵਾਲੇ ਕੱਪੜੇ ਪਾ ਲਏ। ਸੰਸਾਰੀਆਂ ਵਾਲਿਆਂ ਦਾ ਭਾਵ ਜਿਵੇਂ ਦੇ ਸੰਸਾਰੀ ਲੋਕ ਆਮ ਉਦੋਂ ਕੱਪੜੇ ਪਹਿਨਿਆ ਕਰਦੇ ਸੀ, ਉੱਦਾਂ ਦੇ ਬਸਤਰ ਗੁਰੂ ਨਾਨਕ ਸਾਹਿਬ ਨੇ ਆਪਣੇ ਤਨ ਤੇ ਧਾਰਨ ਕਰ ਲਏ। ਔਰ ਦੂਸਰੀ ਗੱਲ ਭਾਈ ਗੁਰਦਾਸ ਸਾਹਿਬ ਕਹਿੰਦੇ, ਮੰਜੀ ਬੈਠ ਕੀਆ ਅਵਤਾਰਾ। ਮੰਜੀ ਜਿਹੜੀ ਆਮ ਲੋਕਾਂ ਦੇ ਘਰ ਵਿੱਚ ਹੁੰਦੀ ਹੈ, ਰਾਜੇ ਮਹਾਰਾਜਿਆਂ ਦੇ ਤਖਤ ਹੁੰਦੇ ਹੈ, ਔਰ ਜਿਹੜੀ ਮੰਜੀ ਹੈ ਉਹ ਸੰਸਾਰੀ ਲੋਕਾਂ ਦੀ ਹੁੰਦੀ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਆਮ ਲੋਕਾਂ ਦੀ ਤਰ੍ਹਾਂ ਮੰਜੀ ਦੇ ਉੱਪਰ ਬੈਠ ਕੇ ਸੱਚ ਦਾ ਉਪਦੇਸ਼ ਜਿਹੜਾ ਉਹ ਦਿੰਦੇ ਰਹੇ। ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਇਹ ਵੀ ਇੱਕ ਨਿਵੇਕਲਾ ਕਾਰਜ ਦੁਨੀਆ ਦੇ ਵਿੱਚ ਕੀਤਾ ਕਿ ਆਪਣੇ ਜੀਵਨ ਦੇ ਅੰਤਲੇ ਸਮੇਂ ਦੇ ਦੌਰਾਨ ਗੁਰੂ ਨਾਨਕ ਸਾਹਿਬ ਆਪ ਖੇਤੀ ਜਿਹੜੀ ਉਹ ਕਰਦੇ ਰਹੇ। ਕਰਤਾਰਪੁਰ ਸਾਹਿਬ ਦੀ ਧਰਤੀ ਦੇ ਉੱਪਰ ਧਰਮਸ਼ਾਲਾ ਬਣਾਈ ਗਈ, ਸਿੱਖ ਸੰਗਤਾਂ ਜਿਹੜੀਆਂ ਉਹ ਨਮਸਕਾਰ ਕਰਨ ਵਾਸਤੇ ਆਉਂਦੀਆਂ, ਗੁਰੂ ਨਾਨਕ ਸਾਹਿਬ ਮਹਾਰਾਜ ਸੱਚ ਦਾ ਉਪਦੇਸ਼ ਦਿੰਦੇ ਆ। ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਕਰਤਾਰਪੁਰ ਸਾਹਿਬ ਦੀ ਧਰਤੀ ਦੇ ਉੱਪਰ ਕਿਰਤ ਕਰਦੇ, ਖੇਤੀ ਵੀ ਕਰਦੇ ਔਰ ਜਿਹੜੀਆਂ ਸਿੱਖ ਸੰਗਤਾਂ ਸਨ ਉਹ ਵੀ ਇਸ ਸੇਵਾ ਦੇ ਵਿੱਚ ਨਾਲ ਆਣ ਕੇ ਲੱਗਦੀਆਂ ਸੀ। ਕਰਤਾਰਪੁਰ ਸਾਹਿਬ ਦੀ ਧਰਤੀ ਦੇ ਉੱਪਰ ਹੀ ਜਿਹੜਾ ਸੱਤ ਸਾਲ ਦੇ ਕਰੀਬ ਭਾਈ ਲਹਿਣਾ ਜੀ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਸੇਵਾ ਕੀਤੀ ਸੀ। ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਜਾਣ ਗਏ ਕਿ ਹੁਣ ਇਹ ਸਰੀਰਕ ਚੋਲਾ ਜਿਹੜਾ ਉਹ ਤਿਆਗਣ ਦਾ ਸਮਾਂ ਆ ਗਿਆ ਹੈ। ਤੇ ਆਪਣੇ ਤੋਂ ਬਾਅਦ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਗੁਰਤਾ ਗੱਦੀ ਦੇ ਉੱਪਰ ਗੁਰੂ ਅੰਗਦ ਸਾਹਿਬ ਮਹਾਰਾਜ ਨੂੰ ਬਿਰਾਜਮਾਨ ਕਰ ਦਿੱਤਾ। ਲਹਿਣੇ ਨੂੰ ਅੰਗ ਦੇ ਨਾਲ ਲਾ ਕੇ ਗੁਰੂ ਨਾਨਕ ਸਾਹਿਬ ਨੇ ਅੰਗਦ ਬਣਾਇਆ ਤੇ ਗੁਰੂ ਅੰਗਦ ਸਾਹਿਬ ਮਹਾਰਾਜ ਨੂੰ ਫਿਰ ਹੁਕਮ ਕੀਤਾ ਕਿ ਹੁਣ ਤੁਸੀਂ ਕਰਤਾਰਪੁਰ ਸਾਹਿਬ ਨਹੀਂ ਰੁਕਣਾ, ਤੁਸੀਂ ਖਡੂਰ ਦੀ ਧਰਤੀ ਦੇ ਉੱਪਰ ਚਲੇ ਜਾਓ। ਤਾਂ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਜਿਹੜੇ ਸਨ ਉਹ ਖਡੂਰ ਸਾਹਿਬ ਦੀ ਧਰਤੀ ਤੇ ਚਲੇ ਜਾਂਦੇ ਆ, ਜਿਹਨੂੰ ਬਾਣੀ ਦੇ ਅੰਦਰ ਸੱਤਾ ਬਲਵੰਡ ਜੀ ਲਿਖਦੇ ਆ, ਫੇਰ ਵਸਾਇਆ ਫੇਰੂ ਆਣ ਸਤਿਗੁਰ ਖਡੂਰ। ਗੁਰੂ ਅੰਗਦ ਸਾਹਿਬ ਮਹਾਰਾਜ ਤੇ ਖਡੂਰ ਸਾਹਿਬ ਦੀ ਧਰਤੀ ਤੇ ਚਲੇ ਗਏ। ਹੁਣ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਜਿਹੜੇ ਆ ਕਰਤਾਰਪੁਰ ਸਾਹਿਬ ਦੀ ਧਰਤੀ ਦੇ ਉੱਪਰ ਰਹਿੰਦਿਆਂ ਸਿੱਖਾਂ ਨੂੰ ਕਹਿੰਦੇ ਆ ਵੀ ਹੁਣ ਸਰੀਰਕ ਚੋਲਾ ਜਿਹੜਾ ਉਹ ਤਿਆਗਣ ਦਾ ਸਮਾਂ ਆ ਗਿਆ, ਕਿਉਂਕਿ ਬਾਣੀ ਦੇ ਅੰਦਰ ਜਿਹੜਾ ਵਾ ਉਹ ਸਰੀਰ ਨੂੰ ਨਾਸ਼ਵੰਤ ਲਿਖਿਆ ਹੋਇਆ ਵੀ ਸਰੀਰ ਨਾਸ਼ ਹੋ ਜਾਏਗਾ, ਇਹ ਸਦੀਵੀ ਰਹਿਣ ਵਾਲਾ ਨਹੀਂ ਹੈ। ਪਰ ਜਿਹੜੀ ਅੰਦਰ ਵਾਲੀ ਜੋਤ ਹੈ ਉਹ ਸਦੀਵੀ ਰਹਿਣ ਵਾਲੀ ਹੈ, ਕਿਉਂਕਿ ਉਹ ਅਕਾਲ ਪੁਰਖ ਵਾਹਿਗੁਰੂ ਦੀ ਅੰਸ਼ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਜਿਹੜੀ ਰੱਬੀ ਜੋਤ ਸੰਸਾਰ ਤੇ ਆਈ ਸੀ, ਜਿਹਦੇ ਬਾਰੇ ਭੱਟ ਸਾਹਿਬਾਨ ਕਹਿੰਦੇ ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ, ਕਿ ਗੁਰੂ ਨਾਨਕ ਸਾਹਿਬ ਰੱਬੀ ਜੋਤ ਸੀ। ਉਹ ਜਿਹੜੀ ਜੋਤ ਸੀ ਉਹ ਤੇ ਗੁਰੂ ਅੰਗਦ ਸਾਹਿਬ ਮਹਾਰਾਜ ਵਿੱਚ ਜਾ ਕੇ ਟਿਕ ਗਈ। ਜੋਤ ਉਹ ਜੁਗਤ ਸਾਇ ਸਹਿ ਕਾਇਆ ਫਿਰ ਪਲਟੀਏ। ਔਰ ਲੇਕਿਨ ਸਰੀਰ ਜਿਹੜਾ ਨਾਸ਼ਵੰਤ ਸੀ, ਗੁਰੂ ਨਾਨਕ ਸਾਹਿਬ ਮਹਾਰਾਜ ਨੇ ਆਪਣੇ ਤਨ ਨੂੰ, ਆਪਣੇ ਪੰਜ ਭੂਤਕ ਚੋਲੇ ਨੂੰ ਤਿਆਗਣ ਦਾ ਫੈਸਲਾ ਜਿਹੜਾ ਉਹ ਕਰ ਲਿਆ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਉਸ ਵੇਲੇ ਦੇ ਨਾਲ ਆਪਣੇ ਪੁੱਤਰਾਂ ਨੂੰ ਸੁਨੇਹਾ ਭੇਜਿਆ, ਆਪਣੀ ਸਤਿਕਾਰਯੋਗ ਪਤਨੀ ਮਾਤਾ ਸੁਲੱਖਣੀ ਜੀ ਨੂੰ ਸੁਨੇਹਾ ਭੇਜਿਆ। ਮਾਤਾ ਸੁਲੱਖਣੀ ਜੀ ਆਏ, ਪੁੱਤਰ ਆਏ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਪੁੱਤਰਾਂ ਨੇ ਰੋਸ ਵੀ ਕੀਤਾ ਕਿ ਮਹਾਰਾਜ ਗੱਦੀ ਦੇ ਉੱਪਰ ਹੱਕ ਸਾਡਾ ਬਣਦਾ ਸੀ, ਤੁਸੀਂ ਜਿਹੜਾ ਵਾ ਉਹ ਲਹਿਣੇ ਨੂੰ ਗੁਰਤਾ ਗੱਦੀ ਦੇ ਦਿੱਤੀ। ਹਾਲਾਂਕਿ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਇਹ ਕਾਰਜ ਵੀ ਦੁਨੀਆ ਦੇ ਉੱਪਰ ਇੱਕ ਨਿਵੇਕਲਾ ਕਾਰਜ ਕੀਤਾ ਸੀ। ਕੋਈ ਰਾਜਾ ਮਰ ਜਾਵੇ, ਰਾਜੇ ਦੇ ਮਰਨ ਤੋਂ ਬਾਅਦ ਉਹਦੀ ਗੱਦੀ ਦੇ ਉੱਪਰ ਉਹਦਾ ਪੁੱਤਰ ਹੀ ਬੈਠਿਆ ਕਰਦਾ ਸੀ, ਉਹਦੇ ਪਰਿਵਾਰ ਦੇ ਜੀ ਬੈਠਿਆ ਕਰਦੇ ਸੀ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਇਸ ਰੀਤ ਨੂੰ ਤੋੜਨ ਵਾਸਤੇ ਆਪਣੇ ਤੋਂ ਬਾਅਦ ਗੁਰੂ ਅੰਗਦ ਸਾਹਿਬ ਮਹਾਰਾਜ ਨੂੰ ਗੁਰਤਾ ਗੱਦੀ ਦੇ ਉੱਪਰ ਸੁਸ਼ੋਭਿਤ ਕਰ ਦਿੱਤਾ। ਬਾਬਾ ਸੱਤਾ ਤੇ ਬਲਵੰਡ ਜੀ ਕਹਿੰਦੇ ਆ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਪੁੱਠੀ ਗੰਗਾ ਵਹਾ ਦਿੱਤੀ ਹੈ। ਦੁਨੀਆ ਦੇ ਲੋਕ ਪੁਕਾਰ ਪੁਕਾਰ ਕੇ ਕਹਿੰਦੇ ਸੀ ਵੀ ਇਹ ਕੀ ਬਣ ਗਿਆ ਹੈ। ਤੇ ਉਸ ਵੇਲੇ ਸੱਤਾ ਬਲਵੰਡ ਜੀ ਲਿਖਦੇ ਆ, ਹੋਰਿਓ ਗੰਗ ਵਹਾਇਓਣ ਦੁਨਿਆਈ ਆਖੇ ਕਹਿ ਕਿਉਂ, ਦੁਨੀਆ ਕਹਿੰਦੀ ਬਣਿਆ ਕੀ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਆਪਣੇ ਇੱਕ ਸੇਵਕ ਨੂੰ ਗੁਰਤਾ ਗੱਦੀ ਤੇ ਬਿਰਾਜਮਾਨ ਕਰ ਦਿੱਤਾ। ਤਾਂ ਪੁੱਤਰਾਂ ਨੇ ਵੀ ਇਤਰਾਜ਼ ਕੀਤਾ, ਮਹਾਰਾਜ ਸਾਡਾ ਹੱਕ ਬਣਦਾ ਸੀ, ਤੁਸੀਂ ਸਾਰਾ ਕੁਝ ਲਹਿਣੇ ਨੂੰ ਦੇ ਦਿੱਤਾ। ਤਾਂ ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ, ਕਹਿੰਦੇ ਇਹ ਜਿਹੜੀ ਦਾਤ ਹੈ ਇਹ ਰੱਬੀ ਦਾਤ ਹੈ, ਇਹ ਅਕਾਲ ਪੁਰਖ ਵਾਹਿਗੁਰੂ ਦੇ ਘਰ ਵਿੱਚੋਂ ਆਈ ਹੋਈ ਦਾਤ ਸੀ, ਤਾਂ ਇਹਦੇ ਉੱਪਰ ਲਹਿਣੇ ਦਾ ਹੀ ਹੱਕ ਬਣਦਾ ਸੀ। ਲੇਕਿਨ ਤੁਸੀਂ ਮੇਰੇ ਪੁੱਤਰ ਹੋ, ਤੁਹਾਨੂੰ ਕਦੇ ਵੀ ਅੰਨ ਧਨ ਦੀ ਤੋਟ ਜਿਹੜੀ ਉਹ ਨਹੀਂ ਆਵੇਗੀ। ਤੁਸੀਂ ਗੁਰੂ ਦੇ ਪੁੱਤਰ ਹੋਣ ਕਰਕੇ ਤੁਸੀਂ ਵੀ ਸਤਿਕਾਰ ਦੇ ਪਾਤਰ ਹੋਵੋਗੇ। ਫਿਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਅੱਸੂ ਸੁਦੀ ਦਸਵੀਂ ਪੰਦਰਾਂ ਸੌ ਉਨਤਾਲੀ ਈਸਵੀ ਨੂੰ ਗੁਰੂ ਨਾਨਕ ਸਾਹਿਬ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਜੋਤੀ ਜੋਤ ਸਮਾ ਜਾਂਦੇ ਆ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਪਾਵਨ ਸਰੀਰ ਦਾ ਸੰਸਕਾਰ ਰਾਵੀ ਦੇ ਕੰਢੇ ਦੇ ਉੱਪਰ ਕੀਤਾ ਜਾਂਦਾ ਹੈ। ਕਰਨ ਤੋਂ ਬਾਅਦ ਫਿਰ ਜਿਹੜਾ ਸੀ ਗੁਰੂ ਨਾਨਕ ਸਾਹਿਬ ਜੀ ਦੇ ਉਹ ਫੁੱਲ ਰਾਖ ਜਿਹੜੀ ਸੀ ਉਹਨੂੰ ਇਕੱਠਿਆਂ ਕਰਕੇ ਇੱਕ ਕੁੱਜੇ ਵਿੱਚ ਪਾ ਕੇ ਉਹਨੂੰ ਮਿੱਟੀ ਵਿੱਚ ਦੱਬ ਕੇ ਉੱਪਰ ਸਮਾਧ ਬਣਾ ਦਿੱਤੀ ਜਾਂਦੀ ਹੈ।
ਹਾਲਾਂਕਿ ਗੁਰੂ ਨਾਨਕ ਸਾਹਿਬ ਮਹਾਰਾਜ ਸਾਰੀ ਉਮਰ ਸ਼ਬਦ ਦੀ ਗੱਲ ਕਰਦੇ ਰਹੇ ਕਿ ਸ਼ਬਦ ਗੁਰੂ ਸੁਰਤ ਤੋਂ ਚੇਲਾ, ਵੀ ਸ਼ਬਦ ਹੀ ਮੇਰਾ ਗੁਰੂ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਜਿਹੜੇ ਆਪ ਪਾਵਨ ਬਾਣੀ ਦੇ ਵਿੱਚ ਇਹ ਗੱਲ ਕਹਿੰਦੇ ਹੋਣ ਕਿ ਦੁਬਿਧਾ ਨਾ ਪੜੋ ਹਰ ਬਿਨ ਹੋਰ ਨਾ ਪੂਜੋ ਮੜੈ ਮਸਾਨ ਨਾ ਜਾਈ, ਤਾਂ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਇੱਦਾਂ ਦੀ ਯਾਦਗਾਰ ਇਹ ਗੁਰੂ ਨਾਨਕ ਸਾਹਿਬ ਦੇ ਹੁਕਮ ਦੇ ਬਿਲਕੁਲ ਉਲਟ ਸੀ। ਸ਼ਾਇਦ ਅਕਾਲ ਪੁਰਖ ਵਾਹਿਗੁਰੂ ਨੂੰ ਵੀ ਇਹ ਗੱਲ ਨਹੀਂ ਸੀ ਭਾਉਂਦੀ। ਤਾਂ ਉਸ ਵੇਲੇ ਇਤਿਹਾਸ ਕਹਿੰਦਾ ਹੈ ਰਾਵੀ ਬਹੁਤ ਜ਼ਿਆਦਾ ਚੜ੍ਹ ਜਾਂਦੀ ਹੈ। ਜਦੋਂ ਰਾਵੀ ਚੜ੍ਹਦੀ ਹੈ ਤੇ ਉਹ ਬਣੀ ਹੋਈ ਸਮਾਧ ਨੂੰ ਵਿੱਚੇ ਹੀ ਜਿਹੜਾ ਵਾ ਉਹ ਰੋੜ ਕੇ ਲੈ ਜਾਂਦੀ ਹੈ। ਬਹੁਤ ਲੰਮੇ ਸਮੇਂ ਬਾਅਦ ਜਾ ਕੇ ਜਦੋਂ ਰਾਵੀ ਦਾ ਪਾਣੀ ਲੱਥਦਾ ਹੈ ਤੇ ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਜਿੱਥੇ ਸਮਾਧ ਬਣਾਈ ਸੀ ਉੱਥੋਂ ਥੋੜ੍ਹੀ ਬਹੁਤ ਜਿਹੜੀ ਬਚੀ ਹੋਈ ਰਾਖ ਸੀ ਉਹਨੂੰ ਇਕੱਠਿਆਂ ਕੀਤਾ ਜਾਂਦਾ ਹੈ ਤੇ ਕਰਨ ਤੋਂ ਬਾਅਦ ਫਿਰ ਕਰਤਾਰਪੁਰ ਸਾਹਿਬ ਤੋਂ ਰਾਵੀ ਪਾਰ ਕਰਕੇ ਬਹੁਤ ਦੂਰ ਜਿੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਸਹੁਰਿਆਂ ਦਾ ਪਿੰਡ ਸੀ ਪੱਖੋ ਕੇ ਰੰਧਾਵਾ, ਜਿਹੜੇ ਉਸ ਵੇਲੇ ਗੁਰੂ ਨਾਨਕ ਸਾਹਿਬ ਦੇ ਸਹੁਰੇ ਸੀ ਮੂਲ ਚੰਦ ਹੋਣੀ, ਉਹ ਪੱਖੋ ਕੇ ਰੰਧਾਵਿਆਂ ਦੇ ਰਹਿਣ ਵਾਲੇ ਸਨ, ਲੇਕਿਨ ਉਹ ਨੌਕਰੀ ਕਰਨ ਵਾਸਤੇ ਬਟਾਲੇ ਦੀ ਧਰਤੀ ਦੇ ਉੱਪਰ ਰਹਿੰਦੇ ਸੀ। ਇਸੇ ਕਰਕੇ ਗੁਰੂ ਨਾਨਕ ਸਾਹਿਬ ਦੀ ਜਿਹੜੀ ਬਰਾਤ ਹੈ ਉਹ ਬਟਾਲੇ ਦੀ ਧਰਤੀ ਦੇ ਉੱਪਰ ਗਈ ਸੀ, ਲੇਕਿਨ ਉਹਨਾਂ ਦਾ ਜਿਹੜਾ ਜੱਦੀ ਪਿੰਡ ਸੀ ਉਹ ਪੱਖੋ ਕੇ ਰੰਧਾਵਾ ਸੀ। ਤਾਂ ਉਹਦੇ ਬਿਲਕੁਲ ਲਾਗੇ ਜਿਹੜਾ ਸੀ ਜਿੱਤੇ ਰੰਧਾਵੇ ਦਾ ਖੂਹ ਸੀ, ਜਿੱਥੇ ਅਕਸਰ ਗੁਰੂ ਨਾਨਕ ਸਾਹਿਬ ਮਹਾਰਾਜ ਜਾ ਕੇ ਬੈਠਿਆ ਕਰਦੇ ਸੀ। ਤਾਂ ਉਸ ਵੇਲੇ ਦੇ ਨਾਲ ਜਦੋਂ ਰਾਵੀ ਦਾ ਪਾਣੀ ਲੱਥਦਾ ਹੈ, ਫਿਰ ਉਦੋਂ ਧਰਮਚੰਦ ਜਿਹੜੇ ਗੁਰੂ ਨਾਨਕ ਸਾਹਿਬ ਦੇ ਪੋਤਰੇ ਲੱਗਦੇ ਸੀ, ਉਹਨਾਂ ਨੇ ਉਹ ਰਾਖ ਜਿਹੜੀ ਸੀ ਇਕੱਠੀ ਕਰਕੇ ਜਿੱਤੇ ਰੰਧਾਵੇ ਦੇ ਖੂਹ ਦੇ ਕੋਲ ਲਿਆ ਕੇ ਜਿਹੜੀ ਨੱਪ ਦਿੱਤੀ ਤੇ ਉੱਥੇ ਫਿਰ ਬਣਾ ਦਿੱਤਾ ਦੋਹਰਾ ਬਾਬਾ ਨਾਨਕ ਕਿ ਇਹ ਗੁਰੂ ਨਾਨਕ ਸਾਹਿਬ ਦਾ ਦੋਹਰਾ ਹੈ। ਲੇਕਿਨ ਪਾਵਨ ਬਾਣੀ ਦਾ ਫੈਸਲਾ ਹੈ, ਹਿੰਦੂ ਪੂਜੇ ਦੋਹਰਾ ਮੁਸਲਮਾਨ ਮਸੀਤ, ਨਾ ਮੈਂ ਸੋਈ ਸੇਵਿਆ ਨਾ ਦੋਹਰਾ ਨਾ ਮਸੀਤ। ਕਿ ਗੁਰਬਾਣੀ ਦਾ ਸਿਧਾਂਤ ਹੈ ਨਾ ਮੈਂ ਦੋਹਰਿਆਂ ਨੂੰ ਮੰਨਦਾ ਤੇ ਨਾ ਮੈਂ ਮਸੀਤ ਨੂੰ ਮੰਨਦਾ, ਮੈਂ ਤੇ ਉਸ ਰੱਬ ਨੂੰ ਮੰਨਦਾ ਜਿਹੜਾ ਸਾਰਿਆਂ ਦੇ ਵਿੱਚ ਸਮਾਇਆ ਹੋਇਆ। ਜਦੋਂ ਸਿੱਖਾਂ ਨੂੰ ਇਸ ਗੱਲ ਦੀ ਸਮਝ ਆਉਂਦੀ ਹੈ, ਫਿਰ ਦੋਹਰੇ ਤੋਂ dera baba nanak ਕੀਤਾ ਜਾਂਦਾ ਹੈ। ਫਿਰ ਉਹ ਗੁਰੂ ਨਾਨਕ ਸਾਹਿਬ ਦੀ ਯਾਦ ਵਿੱਚ ਵਸਾਇਆ ਹੋਇਆ ਨਗਰ dera baba nanak ਜਿਹੜਾ ਉਹ ਪ੍ਰਸਿੱਧ ਹੋ ਜਾਂਦਾ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਕਿਸੇ ਮੜੀ ਦੇ ਵਿੱਚ ਨਹੀਂ, ਗੁਰੂ ਨਾਨਕ ਸਾਹਿਬ ਕਿਸੇ ਕਬਰ ਦੇ ਵਿੱਚ ਨਹੀਂ। ਜੇ ਗੁਰੂ ਨਾਨਕ ਸਾਹਿਬ ਨੂੰ ਲੱਭਣਾ ਹੋਵੇ ਤੇ ਗੁਰੂ ਨਾਨਕ ਸਾਹਿਬ ਕਿੱਥੋਂ ਲੱਭਦੇ ਹੈ? ਕਵੀ ਸੰਤੋਖ ਸਿੰਘ ਕਹਿੰਦੇ ਨੇ, ਬਾਬਾ ਮੜੀ ਨਾ ਗੋਰ ਗੁਰ ਅੰਗਦ ਕੇ ਹੀਏ ਮਾਹੇ, ਕਿ ਗੁਰੂ ਅੰਗਦ ਸਾਹਿਬ ਮਹਾਰਾਜ ਦੇ ਹਿਰਦੇ ਦੇ ਵਿੱਚ ਵਸਦੇ ਹੈ, ਕਿਉਂਕਿ ਉਹ ਜੋਤ ਜਿਹੜੀ ਹੈ ਗੁਰੂ ਅੰਗਦ ਸਾਹਿਬ ਮਹਾਰਾਜ ਦੇ ਕੋਲ ਸੀ, ਸਰੀਰਕ ਕਾਇਆ ਬਦਲੀ ਸੀ ਤੇ ਉਹ ਗੁਰੂ ਜਿਹੜਾ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਸਨ। ਇਹਦਾ ਗੁਰੂ ਨਾਨਕ ਸਾਹਿਬ ਜੋਤੀ ਜੋਤ ਸਮਾ ਜਾਂਦੇ ਹੈ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਸਾਰਿਆਂ ਨੇ ਝੁੱਕ ਕੇ ਨਮਸਕਾਰ ਕੀਤੀ, ਹਿੰਦੂ ਮੁਸਲਮਾਨ ਨਵਾਇਆ। ਗੁਰੂ ਨਾਨਕ ਸਾਹਿਬ ਦੇ ਅੱਗੇ ਹਿੰਦੂ ਵੀ ਝੁਕਿਆ, ਮੁਸਲਮਾਨ ਵੀ ਝੁਕਿਆ, ਬਾਬਾ ਸਾਰਿਆਂ ਦਾ ਸੀ। ਸੱਚ ਦਾ ਉਪਦੇਸ਼ ਦੇ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਆਪਣਾ ਪੰਜ ਭੂਤਕ ਚੋਲਾ ਜਿਹੜਾ ਉਹ ਤਿਆਗ ਜਾਂਦੇ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।